ਹਮੀਰਗੜ੍ਹ ਦੇ ਵਿੱਚ ਇੱਕ ਨਾ ਇੱਕ ਲਾਲਾ ਗਾ ਬਿੱਲੇ ਰਾਮ, ਬਹੁਤ ਤਕੜੀ ਸਾਮੀ ਹੈ। ਮੈਂ ਸੋਚਦਾ ਸੀ ਵੀ ਜੇ ਉਹਦੇ ਘਰੇ ਹੱਥ ਵੱਜ ਜੇ, ਲਾਲੇ ਦੇ ਘਰ ਦਾ ਤਾਂ ਪਤਾ ਲੱਗ ਗਿਆ ਹੁਣ।
ਇਹ ਕਿਹੜੇ ਪਾਸੇ ਬੰਦਾ ਲੱਗਦਾ ਈ?
ਮਰਵਾਤਾ ਬਿੱਲੇ ਰਾਮ, ਗੋਲੀ ਚੱਲ ਗਈ।
ਆਪਣਾ ਗੰਡਾਸਾ ਇਹਨੂੰ ਖਬਰਾਂ ਤਿਆਰ ਕਰ ਵੱਢਣਾ। ਇਹ ਡਰਨਾ ਇਹ ਜਿਹੇ ਕੁੱਤੇ ਦਾ ਬਹੁਤ ਨੇ, ਉਹ ਹਲੇ ਤਾਂ ਪਿੱਟ ਬੁੱਲ ਲੱਗਦਾ।
ਲਾਹੌਰ ਭੈਣੇ ਦੇਖਿਆ ਚਾਲ ਹੀ ਖੇਚਲਾ ਤੇ ਤਾਂ ਬਾਹਲੀ ਜ਼ਿਆਦੇ ਕਰੀ ਹੈਗੀ।
ਨਾ ਨਾ, ਕੋਈ ਗੱਲ ਨਹੀਂ ਭੈਣ ਜੀ, ਮਸਾਂ ਤੁਸੀਂ ਆਏ ਆ ਸਾਨੂੰ ਮਿਲਣ।
ਨਹੀਂ ਮਸਾਂ ਕੀ ਕਰਾਂ ਭੈਣੇ, ਮੈਂ ਤਾਂ ਰੋਜ਼ ਕਹਿੰਦੀ ਆ ਸੋਕੀ ਦੇ ਬਾਈ ਨੂੰ ਵੀ ਮੈਨੂੰ ਮਿਲਿਆ ਲਿਆ, ਨਹੀਂ ਤੂੰ ਸੁਨੇਹਾ ਲਾ ਦੇ, ਆਪਣੇ ਘਰੇ ਆ ਕੇ ਮਿਲ ਜੂਗੀ। ਹੈ ਇਹ ਤਾਂ ਆਪ ਤਾਂ ਰੋਜ਼ ਮਿਲ ਲੈਂਦੇ ਨੇ, ਆਪ ਹੀ ਨਹੀਂ ਮਿਲ ਸਕਦੀਆਂ ਹੈਗੀਆਂ।
ਉਹੀ ਤਾਂ ਗੱਲ ਹੈ, ਕਿੰਨਾ ਟਾਈਮ ਹੋ ਗਿਆ ਦੇਖ ਲੈ ਮਿਲਿਆ ਨੂੰ।
ਉਹ ਤੁਸੀਂ ਬਾਲਾ ਬੀਜੀ ਰਹਿੰਦੇ ਹੋ ਨਾ, ਵਿਹਲੀ ਹੁੰਦੇ ਭੱਗ ਜਾ ਕਰੋ ਇੱਕ ਦੂਜੇ ਦਾ ਥੋੜੇ ਕੀ
ਹੋਰ ਭੈਣੇ ਆਏ
ਲੈ ਦੇਖ ਲੈ।
ਹਲ ਜੋੜਦੀ ਹੋ ਤੁਸੀਂ।
ਭੈਣੇ ਆਏ ਦੱਸ ਕੀ ਖਵਾਉਣੀ ਇਹ ਸਾਡੀ ਦੁਕਾਨ ਤੇ ਜਾ ਕੇ ਵੀ ਬਾਹਲਾ ਬੋਲਦਾ ਹੈਗਾ।
ਇਹ ਤਾਂ ਸਾਰਾ ਦਿਨ ਆਈਂ ਬੋਲੀ ਜਾਂਦਾ ਰਹਿੰਦਾ ਬਸ, ਤੈਨੂੰ ਪਤਾ ਹੀ ਹੈ ਇਹਦੇ ਸੁਭਾਅ ਦਾ।
ਗੋਲੀਆਂ ਖਾਣਾ ਤਾਂ ਬੋਲ।
ਹਾਏ ਸੋਕੀ ਦੇ ਬਾਈ, ਗੋਲੀਆਂ ਖਾਂਦੇ ਨੇ ਇਹ?
ਹਾਂ, ਕਾਹਨੂੰ ਖਾਂਦਾ ਹੈ? ਖੁੱਲਾ ਸੁਭਾਅ ਹੈ ਬੋਲਣ ਦਾ, ਆਦਤ ਹੁੰਦੀ ਹੈ ਬੰਦੇ ਦੀ।
ਹਾਸੀ ਮਜ਼ਾਕ ਕਰਨ ਦੀ ਆਦਤ ਹੈ ਭਰਜਾਈ ਮੇਰੀ।
ਉਹ ਤਾਂ ਮੈਨੂੰ ਪਤਾ ਗਾ, ਹੁਣ ਆਪਣੀ ਕੀ ਅੱਜ ਦੀ ਲਿਹਾਜ਼ ਹੈਗੀ, ਪੀੜ੍ਹੀਆਂ
ਹਾਂ,
ਹਾਂ,
ਤੋਂ ਲਿਹਾਜ਼ ਚੱਲਦੀ ਜਾਂਦੀ ਆ।
ਹੋਰ ਸੁਣਾ ਫਿਰ ਲਾਲਾ ਜੀ, ਕੀ ਹਾਲ ਚਾਲ ਹੈ? ਵਧੀਆ ਹੈ?
ਮੇਰੇ ਤਾਂ ਵਧੀਆ, ਤੂੰ ਸੁਣਾ।
ਆਪਾਂ ਤਾਂ ਬਾਗੋ ਬਾਗਾ, ਜਿਵੇਂ ਤੈਨੂੰ ਪਹਿਲਾਂ ਮਿਲਦੇ ਉਵੇਂ ਹੋਣਾ। ਆਪਾਂ ਨੂੰ ਕੀ ਹੋਇਆ ਹੈ?
ਇੱਕ ਸੱਚ ਮੈਂ ਇਹ ਕਹਿ ਰਹੀ ਤੀ, ਹੁਣ ਭੈਣੇ ਤੂੰ ਆਈ ਸਾਡੇ ਘਰੇ, ਠੀਕ ਆ?
ਮੈਂ ਤਾਂ ਬਥੇਰੇ ਵਾਰੀ ਕਿਹਾ ਤੇਰੇ ਬਾਈ ਨੂੰ ਵੀ ਮੈਨੂੰ ਲੈ ਚੱਲ, ਆਪ ਹੀ ਪੁੱਛ ਲਾ ਬੈਠਾ, ਜਮਾ ਨਹੀਂ ਲੈ ਕੇ ਜਾਂਦਾ, ਕਿਤੇ ਨਹੀਂ ਲੈ ਕੇ ਜਾਂਦਾ।
ਮ- ਆ ਤੂੰ ਅੱਜ ਇਹਨਾਂ ਦੇ ਮਾਗਰੇ ਇਹਨਾਂ ਨੂੰ ਚੱਲਣ ਦੇ, ਆਪਾਂ ਇਹਨਾਂ ਦੇ ਮਾਗਰੇ ਚੱਲਦੇ ਅੱਜ ਹੈ
ਲੈ ਦੇਖ ਲੈ ਨਾ, ਫੇਰ ਕੀ ਹੁੰਦਾ ਜੇ ਤੁਸੀਂ ਹੁਣ ਆ ਜਾਓਗੇ, ਸਾਡੇ ਨਾਲੇ ਵਗ ਚੱਲੋ।
ਨਾ। ਅ- ਅੱਜ ਆਪਾਂ ਸ਼ਾਮ ਦੀ ਰੋਟੀ ਤੁਹਾਡੇ ਕਣੀ ਨਾ ਖਾ ਲਈਏ।
ਹਾਂ ਕਰ ਲੋ, ਲਈ ਜੀ ਕੀ ਗੱਲ ਹੈਗੀ।
ਕਿਉਂ ਜੀ ਲਾਲਾ ਜੀ?
ਕੋਈ ਚੱਕਰ ਨਹੀਂ, ਜਦੋਂ ਮਰਜੀ welcome welcome.
ਐਡੀ ਅੰਗਰੇਜ਼ੀ ਦੀ ਚਾਹੀਦਾ, ਨਾਲ ਮੁਰਗਾ ਚਾਹੀਦਾ, ਰੋਟੀ ਉਹ ਨਹੀਂ ਖਾਂਦਾ ਨਹੀਂ ਤੇਰਾ।
ਲੈ ਦੇਖ ਲੈ,
ਨਾ ਨਾ, ਇਹ ਜਿਹਾ ਕੁਛ ਨਹੀਂ ਸਾਡੇ ਬਣਦਾ ਹੈਗਾ।
ਕਿਉਂ
ਨਾ
ਅਸੀਂ ਮਹਾਜਨ ਬੰਦੇ ਹੈ, ਤੋਬਾ ਤੋਬਾ, ਨਾ ਤਾਂ ਸ਼ਰਾਬ ਦੇ ਹੱਥ ਲਾਈਏ ਨਾ
ਆਏ?
ਇਹਦੇ ਬਿਨਾਂ ਕਾਹਨੂੰ ਸਰਦਾ ਇਹਨੂੰ, ਸਾਰਾ ਦਿਨ ਇਹ ਤਾਂ ਜੀਭ ਮੂਤਦੀ ਰਹਿੰਦੀ ਐ।
ਮੁਰਗੇ ਦੇ।
ਆਪਾਂ
ਹਾਏ, ਪਾਪ ਹੁੰਦਾ ਪਾਪ, ਬੜਾ ਜ਼ਿਆਦਾ ਵੱਡਾ ਪਾਪ।
ਬਾਹਰੋਂ ਬਣਾ ਲਿਆ ਮੈਂ ਹੋਟਲ ਤੋਂ, ਡੋਲੂ ਚ ਪਵਾ ਕੇ ਨਾ ਡੋਂਗੇ ਚ ਪਾ ਲਾਂਗੇ ਸਿੱਧੇ ਹੀ ਆਪਾਂ।
ਹਾਏ ਹਾਏ
ਲੈ ਦੇਖ ਲੈ ਵੀ ਖਾਣਾ ਵੀ ਤਾਂ ਪਾਪ ਹੀ ਹੁੰਦਾ ਹੈ। ਦੇਖ ਲੈ ਕੇ ਬਣਾ ਲਿਆਵਾਂਗੇ ਉਧਰੋਂ।
ਹਾਏ ਹਾਏ ਸੋਕੀ ਦੇ ਬਾਈ, ਮੈਨੂੰ ਤਾਂ ਲੱਗਦਾ ਇਹ ਤਾਂ ਹੀ ਇੰਨਾ ਮੋਟਾ ਹੋ ਰਿਹਾ ਹੈਗਾ, ਬਾਹਲਾ ਖਾਂਦਾ ਹੈਗਾ।
ਦੇਖ ਭਾਈ ਨਛੱਤਰਾ, ਇੱਕ ਗੱਲ ਤਾਂ ਹੈਗੀ, ਅਸੀਂ ਤਾਂ ਰੋਜ਼ ਦੇਖ ਮੂੰਗੀ ਦੀ ਦਾਲ ਕਰ ਲੈਂਦੇ ਆ। ਹਾਂ, ਭਰਜਾਈ ਕਰਕੇ ਮਟਰ ਪਨੀਰ ਬਣਾ ਦਾਂਗੇ।
ਬੱਲੇ ਓਏ ਤੇਰੇ ਲਾਲਾ, ਮੈਨੂੰ ਤਾਂ ਇਹ ਨੀ ਵੀ ਤੂੰ ਕਹੇਗਾ ਭਾਈ ਚੱਲ ਮੁਰਗਾ ਨਹੀਂ ਬੱਕਰਾ ਬਣਾਵਾਂਗੇ, ਮਟਰ ਪਨੀਰ ਤਿਆਰ ਹੈ।
ਲੈ ਦੇਖ ਲੈ, ਤਾਂ ਸਾਰਾ ਦਿਨ ਮਰਨੇ ਨੂੰ ਆਈ ਰਹਿੰਦੀ ਐ।
ਉਹ ਕੰਜਰਾ, ਬਾਰ-ਬਾਰ ਕਹਤਾ ਨਾਂ ਲਈ ਜਾਂਦਾ।
ਕਿਉਂ ਜੀ ਕਰਦਾ ਹੈ?
ਹਾਂ, ਉਹ ਜੀ ਨਹੀਂ ਕਰਦਾ ਹੈਗਾ ਕੰਜਰਾ, ਆਈ ਸਾਨੂੰ ਨਫ਼ਰਤ ਹੈ।
ਨਾ ਫਿਰ ਤੂੰ ਤੈਨੂੰ ਭਰਜਾਈ ਕਰਕੇ ਆ, ਉਹਦੇ ਖੇਤ ਦਾ ਕੜੱਪ ਕੜੱਪ ਖਾ ਗਿਆ, ਉਹਦੇ ਨਾਲ ਕੋਈ ਨਹੀਂ ਨਫ਼ਰਤ ਹੋਈ ਤੈਨੂੰ।
ਹਾਏ ਸੋਕੀ ਦੇ ਬਾਈ, ਇਹ
ਓਏ ਕੰਜਰਾ, ਕਾਤੋਂ ਕਾਤੋਂ ਪਰਦੇ ਖੋਲੀ ਜਾਂਦਾ ਹੈ?
ਆ ਆਏ ਕਦ ਕਹਿਣਾ ਮਹਾ ਪਿਛਲੇ ਜਨਮ ਚ ਖਾਂਦਾ ਖੁੰਦਾ ਹੋਣਾ।
ਕਾਤੋਂ ਪਰਦੇ ਖੋਲ?
ਹਾਏ ਹਾਏ ਹਾਏ,
ਕੋਈ ਪਰਹੇਜ ਵੀ ਹੁੰਦਾ ਕਿਸੇ ਦੇ ਘਰੇ? ਚੁੱਪ ਕਰ ਜਾ ਕਰ, ਬਾਹਲਾ ਨਹੀਂ ਬੋਲਿਆ ਕਰਦੇ।
ਇਹ ਸੋਕੀ ਦੇ ਬਾਈ, ਮੈਨੂੰ ਉਲਟੀ ਆਉਂਦੀ, ਤੁਸੀਂ ਨੇ ਖਾਧਾ ਨਹੀਂਗਾ?
ਹਾਂ,
ਇਹਨੇ ਕਾਹਨੂੰ ਖਾਧਾ ਸੀ?
ਕਾਹਨੂੰ ਖਾਧਾ ਹੈ? ਮਖੌਲ ਕਰਕੇ ਦੇਖ ਲੈ, ਕਹਿੰਦਾ ਮਖੌਲ ਕਰਦਾ ਭਰਜਾਈ ਨੂੰ ਵੀ ਕੀ ਕਹਿੰਦੀ ਹੈ।
ਨਾ ਸੋਕੀ ਦੇ ਬਾਈ, ਮੈਂ ਨਹੀਂ ਹੁਣ ਤੇਰਾ ਸੋਡਾ ਝੂਠਾ ਖਾਂਦੀ ਕਦੇ ਵਾਸਤੇ ਵੀ।
ਤੂੰ ਨਾ ਖਾਈ ਹੁਣ, ਤੂੰ ਵੀ ਸਾਰਾ ਕੁਝ ਪੂਰੀ ਲੱਗੀ ਸਾਹਮਣੇ ਕਰਨਾ।
ਇਹ ਭਰਜਾਈ ਖਾ ਕੇ ਤਾਂ ਦੇਖੀ ਦੋ ਬੋਟੀਆਂ, ਨਜ਼ਾਰਾ ਆ
ਮੈਨੂੰ ਕੀ ਪਤਾ ਸੀਗਾ।
ਬੇ ਕਿਉਂ ਬੋਲੀ ਜਾਂਦਾ?
ਜੂਗਾ।
ਅਗਲੇ ਨਹੀਂ ਖਾਂਦੇਗੇ, ਨਹੀਂ ਘਰੇ ਬਾੜਦੇ।
ਇਹ ਚੋਰੀ ਹੋ ਚੋਰੀ ਨਾਲ ਸਾਰਾ ਕੁਝ ਖਾਂਦੇ ਨੇ।
ਭੈਣ, ਤੂੰ ਤਾਂ ਨਹੀਂ ਖਾਂਦੀ?
ਨਾ ਭੈਣੇ, ਮੈਂ ਤਾਂ ਹੱਥ ਵੀ ਨਹੀਂ ਲਾਉਂਦੀ।
ਮੇਰੇ ਸਾਲ ਦੇਖੀ ਲੱਗ ਰਿਹਾ ਤੂੰ ਖਾਇਆ ਨਹੀਂ ਜਾਂਦਾ।
ਕਰ ਜਾ, ਸਾਹਮਣੇ ਕੋ ਬੋਲੀ ਜਾਂਦਾ।
ਆ ਦੇਖ ਲੈ, ਸਾਰੇ ਖਾਂਦੇ ਨੇ, ਉਹ ਕਹੀ ਜਾਂਦੇ ਨੇ ਇੱਕ ਦੂਜੇ ਨੂੰ, ਮੈਂ ਨਹੀਂ ਖਾਂਦਾ, ਮੈਂ ਨਹੀਂ ਖਾਂਦਾ।
ਤੁਸੀਂ ਤਾਂ ਦੇਖ ਨਛੱਤਰ ਖਾਂਦੇ ਹੋ, ਤੁਸੀਂ ਤਾਂ ਦੇਖ ਤਾਂ ਹੀ ਤੁਹਾਡਾ ਦੇਖ ਸੁੱਖ ਨਾਲ।
ਲਾ
ਉਹਦਾ ਸਰੀਰ 'ਤੇ ਪਤਾ ਲੱਗਦਾ ਹੈ।
ਭੈਣੇ, ਤੈਨੂੰ ਮੇਰੀ ਸਿਹਤ ਤੋਂ ਲੱਗਦਾ ਵੀ ਮੈਂ ਖਾਂਦੀ ਹੋਊਂਗੀ? ਸੁੱਕੀ ਤਾਂ ਮੈਂ ਪਈ ਐ।
ਨਾ ਭੈਣੇ। ਚੱਲ ਭੈਣੇ, ਹੋਰ ਗੱਲਾਂ ਛੱਡੋ ਤੁਸੀਂ ਤਾਂ।
ਆ ਹਵਾ ਨਾਲ ਹਲਦੀਆਂ, ਹਵਾ ਨਾਲ।
ਚੱਲ ਕੋਈ ਨਾ ਭਰਜਾਈਏ, ਸਾਡੇ ਘਰੇ ਆਈਓ, welcome, ਤੇ ਤੁਹਾਡੇ ਵਾਸਤੇ ਛੱਤੀ ਪਦਾਰਥ ਹਾਜ਼ਰ ਕਰ ਦੂੰਗਾ, ਪਰ ਉਹਦਾ ਨਾਂ ਨਾ ਲਈ ਦੁਬਾਰੇ ਹੁਣ।
ਆਹੋ, ਉਹਦਾ ਨਾਂ ਨਾ ਲਈ, ਨਹੀਂ ਅਗਲੇ ਘਰੇ ਬਾੜ ਦੇਗੇ ਜਦੋਂ।
ਹਾਂ,
ਚਲੋ ਉਹ ਕਹਿੰਦਾ ਨਾ ਵੀ ਭਾਈ ਦਾਲ ਬਣੀ ਪਈ ਐ, ਉਹ ਲਾਲ ਮੁਰਗਾ ਬਣਿਆ ਪਿਆ, ਲਿਆਵਾਂ ਚਟਨੀ?
ਹਾਂ,
ਅੱਛਾ, ਚਟਨੀ ਨੂੰ ਕਹਿੰਦੇ ਹੋ ਤੁਸੀਂ ਲਾਲ ਮੁਰਗਾ?
ਆ ਚਟਨੀ ਨੂੰ ਲਾਲ ਮੁਰਗਾ ਕਹਿੰਦੇ ਆ, ਤੂੰ ਤਾਂ ਭਰਜਾਈ ਊਂ ਹੀ ਗਲਤ ਸਮਝ ਜਾਣੀ ਐ।
ਅੱਛਾ ਅੱਛਾ, ਕੋਈ ਨਾ ਕੋਈ ਨਾ, ਚਟਨੀ ਵੀ ਖਾ ਲਾਂਗੇ।
ਮਖੌਲ ਕਰਨ ਦੀ ਆਦਤ ਹੈ ਕੰਜਰ ਦੀ।
ਹਾਂ।
ਧਰ ਕੇ ਉੱਪਰ ਰੋਟੀ ਤੇ ਇੰਨੀ ਧਰ ਲਈ ਮੱਖਣੀ, ਚਾਪੜ ਚਾਪੜ ਖਾਈ, ਚਾਰ ਚਾਹ ਚਾਹ ਦਾ
ਹਾਂ,
ਅੱਛਾ
ਗਲਾਸ ਫੁੱਕੇ ਨਾਲ।
ਗੱਲ ਸੁਣਾ, ਇਹ ਚ ਤਾਕਤ ਤੂਕਤ ਕਾਹਨੂੰ ਐ? ਤਾਂ ਥਰਡ ਹੈ ਤਾਂ ਮੋਟਾ ਹੋ ਰਿਹਾ ਹੈ, ਬਿਮਾਰੀ ਹੈ ਇਹਨੂੰ।
ਹਾਂ
ਹਾਂ ਹਾਂ ਹਾਂ,
ਅੱਛਾ ਜੀ, ਤੇ
ਲਾਲਾ, ਸਿਆਲ ਚ ਬੱਕਰੇ ਦਾ ਅਚਾਰ ਪਾਈਂਦਾ, ਊਂ ਨੀ ਨਛੱਤਰਾ ਕੇ ਦੇਖਿਆ ਨੇ
ਆਹ ਦੇਖ ਲੈ, ਆਹ ਦੇਖ ਲੈ, ਮੁਰਗੇ ਤੋਂ ਬੱਕਰੇ ਤੇ ਆ ਗਿਆ। ਹਾਂ, ਲੈ ਚੰਗਾ ਫਿਰ, ਹੁਣ ਮੈਂ ਜਾ ਕੇ ਦੁਕਾਨ ਵੀ ਖੋਲਣੀ ਐ।
ਮੱਖੀ ਮਾਰਤੀ ਨੂੰ ਨਹੀਂ
ਕੰਜਰਾ ਤੂੰ ਤਾਂ
ਖਰਚਾ ਜੀ, ਖਰਚੇ ਵਕਤ ਚੱਲਾਂਗੇ ਆਪਾਂ
ਕੋਈ ਨਾ, ਬਾਗ ਚੱਲਿਓ, ਕਾਹਲੀ
ਬਹਿ ਜੋ
ਲੈ ਖੜ ਜਾ, ਲੈ ਕੋਈ ਨਾ, ਜਾਂ ਕਹਿ ਤਾਂ ਖੜ ਗਿਆ,
ਕਾਹਲੀ ਐ।
ਹੈਂ।
ਖੜ ਗਿਆ।
ਬਹਿ ਜਾਓ, ਬਹਿ ਜਾਓ ਬਾਈ, ਬਹਿ ਜਾਓ।
ਅੱਛਾ,
ਹਾਂ,
ਓ ਬਹਿ ਜਾ, ਬਹਿ ਜਾ, ਮਸਾਂ ਭਰਜਾਈ ਆਈ ਐ।
ਹੋਰ
ਅਸਲ ਅੱਜ ਰਾਤ ਰਹੋ ਉਰੇ ਤੁਸੀਂ, ਰਾਤ ਰਹਿ ਕੇ ਜਾਓ ਮੇਰੇ
ਹਾਂ,
ਹਾਂ, ਰਾਤ ਰਹਿ ਕੇ
ਘਰੇ।
ਲੈ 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 ਲੈ, ਤੋਬਾ ਤੋਬਾ, ਅਸੀਂ ਤਾਂ ਵਿਆਹ 'ਚ ਵੀ ਨਹੀਂ ਰਾਤ ਲਾਂਦੇ।
ਜਾਓ ਅੱਜ।
ਅਸੀਂ ਤਾਂ ਰਾਤੇ ਰਾਤ ਬਾਰਾਂ ਇੱਕ ਵਜੇ ਨੂੰ ਕੰਮ ਨਿਬੇੜ ਕੇ ਆ ਜਾਂਦੇ, ਇੱਕ ਦੂਜੇ ਰਿਸ਼ਤੇਦਾਰੀ 'ਚ ਜਾਈਏ। ਕਿਹੜੀ ਰਾਤ ਦੀ ਗੱਲ ਕਰਦਾ ਤੂੰ?
ਓਏ ਫਿਰ ਵਿਆਹ ਤਾਂ ਲਾਲਾ ਸਾਡੇ ਨੇ, ਕੜਾਹੀ ਵਾਲੇ ਦਿਨ ਵਗ ਜਾਣਾ, ਮਿਲਣੀ ਵਾਲੇ ਦਿਨ ਆਉਂਦੇ ਆ, ਅੱਠਵੇਂ ਦਿਨ ਆਉਂਦੇ ਆ।
ਉਹ ਤਾਂ ਸਾਨੂੰ ਪਤਾ ਹੈ, ਤੁਸੀਂ ਤਾਂ ਦੋ ਮਹੀਨੇ ਪਹਿਲਾਂ ਹੀ ਲੰਗਰ ਚੱਕ ਲੈਂਦੇ ਹੋ। ਹੈ
ਫਿਰ ਬੋਦੀ ਰਾਤ ਆਪਾਂ ਨੇ ਕਿਹੜਾ ਮੁੱਲ ਲੈਣਾ ਕੁਛ, ਦੋ ਤਿੰਨ ਢੋਲ ਕੱਢ ਲੈਂਦੇ ਆ।
ਚੱਲ ਕੋਈ ਨਾ, ਤੁਸੀਂ ਤਾਂ ਦੇਖੀ ਦਾਰੂ ਦੀਆਂ ਗੱਲਾਂ ਕਰਨ ਲੱਗ ਸੋਕੀ ਦੇ ਬਾਈ।
ਇਹਨਾਂ ਕੋਲ ਪਈ ਗੱਲਾਂ।
ਚੰਗਾ ਭੈਣੇ, ਹੁਣ ਤੂੰ ਸਾਡੇ ਘਰੇ ਆਈ, ਤੂੰ ਐਂ ਕਰੀ ਹੈ, ਤੈਨੂੰ ਛੱਡ ਕੇ ਆ ਜਾਣਗੇ, ਫਿਰ ਆਪਾਂ ਬੈਠ ਕੇ ਦੋਨੇ ਭੈਣਾਂ ਫ੍ਰੀ ਹੋ ਕੇ ਗੱਲਾਂ ਕਰਾਂਗੇ।
ਹਾਂ, ਜ਼ਰੂਰ ਜ਼ਰੂਰ। ਆ ਦੇਖ ਲੈ, ਹੁਣ ਤਾਂ ਭੈਣ ਜੀ ਨੇ ਵੀ ਕਹਿਤਾ ਮੈਨੂੰ ਛੱਡਿਆ ਹੀ, ਫਿਰ ਮੈਂ ਗੱਲਾਂ ਬਾਤਾਂ ਕਰਕੇ ਮਿਲ ਮੁਲ ਕੇ ਫਿਰ ਅਸੀਂ ਆ ਜਾ ਆ ਜੂੰਗੀ।
ਹਾਂ ਹਾਂ, ਸਵੇਰੇ ਸਵੇਰੇ ਆ ਜੀ, ਆਥਣ ਤੱਕ ਆਪਾਂ
ਆ ਉਹਦਾ ਮੈਂ
ਹਾਂ, ਸ਼ਾਮ ਤੱਕ ਰਹੂੰਗੀ ਮੈਂ ਘਰੇ ਫਿਰ।
ਗੱਲਾਂ ਕਰਾਂਗੇ। ਹਾਂ
ਮੈਥੋਂ ਪੁੱਛੇ ਬੜਾ ਕਿਹੜਾ ਤੂੰ ਕਿਤੇ ਜਾਂਦੀ ਐ।
ਹਾਂ, ਫਿਰ ਹੋਰ ਤਾਂ ਪੁੱਛੇ ਬਿਨਾਂ ਤਾਂ ਫਿਰ ਕਿੱਥੇ ਜਾਇਆ ਜਾਂਦਾ ਹੈਗਾ।
ਆ ਵਗ ਜੀ, ਵਗ ਜੀ, ਵਗ ਜੀ।
ਆਹੋ,
ਹਾਂ
ਲੈ ਚੰਗਾ ਨੀ ਛੇਤਰਾ, ਫਿਰ ਇਸ ਤਾਂ ਚੱਲਦੇ ਹਾਂ।
ਆ ਚੰਗਾ ਲਾਲਾ।
ਚੰਗਾ ਭੈਣੇ,
ਚੰਗਾ ਭੈਣ ਜੀ,
ਹਾਂ ਹਾਂ,
ਹਾਂ ਚੰਗਾ ਭੈਣੇ, ਠੀਕ ਹੈ,
ਚੰਗਾ,
ਚੰਗਾ।
ਆ
ਜ਼ਰੂਰ ਆਈ ਚੰਗਾ।
ਜ਼ਰੂਰ ਜ਼ਰੂਰ।
ਚੰਗਾ
ਹਾਂ, ਦੂਰੀਓਂ ਠੀਕ ਹੈ, ਮੈਂ ਨਹੀਂ ਪਾਉਂਦਾ ਜੱਫੀ ਜੁੱਫੀ,
ਹਾਂ ਹੋਰ ਹਾਂ, ਚੰਗਾ,
ਆ ਚੰਗਾ
ਚੰਗਾ ਬਾਈ ਜੀ,
ਸਤਿ ਸ੍ਰੀ ਅਕਾਲ।
ਜੀ, ਸਤਿ ਸ੍ਰੀ ਅਕਾਲ।
ਹੋਰ ਕੋਈ ਹੱਡੀ ਪਛਲੀ ਤੋੜ ਦੇਗਾ।
ਸਤਿ ਸ੍ਰੀ ਅਕਾਲ। ਓਹੋ, ਕੁਛ ਖਾ ਰੱਖਿਆ ਮੈਨੂੰ ਤਾਂ ਲੱਗਦਾ ਇਹਨੇ, ਖਾ ਰੱਖਿਆ ਜੀ ਕੁਛ ਉਹਨੇ।
ਹੈ ਕਾਹਨੂੰ ਖਾਦਾ ਹੈ? ਮੈਨੂੰ ਲੱਗਦਾ ਤੇਰੀ ਜ਼ਿਆਦਾ ਦਿਮਾਗ ਚੱਲਦਾ, ਤੂੰ ਗਾਹਾਂ ਅਗਲੇ ਦੇ ਘਰੀ ਅਗਲੇ ਦੀ ਬੇਇੱਜ਼ਤੀ ਕਰੀ ਜਾਂਦੀ ਸਿੱਧੀ ਹੋ ਕੇ ਚੁੱਪ
ਮੈਂ ਕਦ ਬੇਇੱਜ਼ਤੀ ਕਰੀ ਸੋਕੀ ਦਵਾਈ, ਉਹ ਤਾਂ ਕਹਿੰਦਾ ਮੁਰਗਾ ਤੈਂ ਵੀ ਖਾਧਾ ਹੋਣਾ, ਘਰੇ ਜਾ ਕੇ ਪੁੱਛੂਗੀ ਤੁਹਾਨੂੰ।
ਤੂੰ। ਹਾਂ, ਕੋਈ ਨਾ, ਘਰੇ ਚੱਲ, ਮੈਂ ਦੱਸਦਾ ਤੈਨੂੰ।
ਮੇਰੇ ਸਾਲੇ ਦਾ ਲਾਲਾ ਹੱਡ ਨਹੀਂ ਛੱਡਦਾ ਉਹਦੇ ਖੇਤ, ਮੈਂ ਤਾਂ ਆਪਦੇ ਨਾਲ ਖਾਤਰ ਟੀਪੜ ਭਰਿਆ ਸਾਰੀ ਖਾ ਗਿਆ।
ਬੇ ਤੂੰ ਉਹਦੇ ਸਾਹਮਣੇ ਕਿ ਭੌਂਕੀ ਜਾਂਦਾ? ਜੇ ਤੂੰ ਖਾਂਦੇ ਨੂੰ ਦੇਖਿਆ ਸੀ, ਕਿਉਂ ਬੋਲਦਾ ਸੀ?
ਆ ਮੇਰਾ ਚੱਕ ਕੇ ਖਾ ਗਿਆ, ਕਹਿੰਦੇ ਖਾਂਦੇ ਨੂੰ ਦੇਖਿਆ ਸੀ।
ਹੋਰ ਕਲੇਸ਼ ਪਵਾਵੇਂਗਾ, ਮਰਨਾ ਚੁੱਪ ਹੀ ਨਹੀਂ ਕਰਦਾ ਹੁੰਦਾ ਫਿਰ।
ਆ ਮੇਰੇ ਸਾਲੇ ਦੀ ਉਹ ਤਾਂ ਅੱਧਾ ਕਿਲੋ ਖਾ ਗਈ ਹੈ। ਉਹ ਅੱਜ ਬੇਖਾਣ ਬੜੀ ਬੈਠੀ ਸੀ, ਮੈਂ ਖਾਂਦੀ ਨਹੀਂ ਕੁਛ।
ਵੀ ਉਹਦੇ ਸਾਹਮਣੇ ਕਾ ਕਹਿਣਾ ਫਿਰ?
ਚੰਗਾ
ਚੱਲ ਕੋਈ ਨਾ, ਮੈਂ ਤਾਂ ਕੰਮ ਕਰਦੀ ਹੈਗੀ।
ਆ ਉੱਠ ਕੇ ਭਾਂਡੇ ਮਾਂਜ ਲੈ।
ਹਾਂ, ਨਾ ਕੋਈ ਆਇਆ ਗਿਆ ਦੇਖੇ ਨਾ ਹੋਰ ਉਹੀ ਬੋਲਣ ਲੱਗ ਜੂ ਬਿਨ ਮਤਲਬ ਤੋਂ।
ਚੰਗਾ ਚੰਗਾ, ਵਗ ਜਾ ਹੁਣ।
ਹੈਂ ਜੀ, ਕੀ ਸੋਚੀ ਜਾਂਦੇ ਹੋ ਪਏ ਪਏ?
ਉਹ ਮੈਂ ਤਾਂ ਐ ਸੋਚਦਾ ਸੀ ਭਗਵਾਨ ਨੇ ਵੀ ਆਪਾਂ ਛੋਟੀਆਂ ਮੋਟੀਆਂ ਠੱਗੀਆਂ ਤਾਂ ਬਹੁਤ ਜ਼ਿਆਦਾ ਮਾਰ ਲਈਆਂ, ਨਾਲੇ ਆਪਾਂ ਊਂ ਵੀ ਲੋਕਾਂ 'ਚ ਬਦਨਾਮ ਆ ਹਨਾ।
ਹਾਂ। ਹੂੰ।
ਮੈਂ ਸੋਚਦਾ ਵੀ ਕੋਈ ਵੱਡਾ ਹੱਥ ਮਾਰੀਏ।
ਅੱਛਾ।
ਹਮੀਰਗੜ੍ਹ ਦੇ ਵਿੱਚ ਇੱਕ ਨਾ ਇੱਕ ਲਾਲਾ ਗਾ ਬਿੱਲੇ ਰਾਮ, ਉਹਦਾ ਲਵੇ ਲਾਉਣੇ ਪਿੰਡਾਂ ਦੇ ਵਿੱਚ ਬਹੁਤ ਨਾਂ ਚੱਲਦਾ, ਬਹੁਤ ਤਕੜੀ ਸਾਮੀ ਹੈ।
ਹਾਂ। ਠੀਕ ਹੈ।
ਮੈਂ ਸੋਚਦਾ ਸੀ ਵੀ ਜੇ ਉਹਦੇ ਘਰੇ ਹੱਥ ਵੱਜ ਜੇ, ਸਾਰੇ ਰੋਣੇ ਧੋਣੇ ਧੋਤੇ ਜਾਣਗੇ।
ਗੱਲ ਤਾਂ ਤੁਹਾਡੀ ਠੀਕ ਹੈ। ਆਪਣੇ ਨਾਲ ਆ ਛੋਟੇ ਮੋਟੇ ਨਾਲ ਕੀ ਬਣਦਾ ਗਾ, ਆਪਣਾ ਤਾਂ ਗੁਜ਼ਾਰਾ ਹੀ ਮਸਾਂ ਹੁੰਦਾ ਗਾ।
ਹੋਰ।
ਹੂੰ, ਵੱਡਾ ਹੱਥ ਇੱਕ ਵਾਰ ਵੱਜ ਜੇ ਫਿਰ ਤਾਂ ਸਾਰਾ ਆਪਣਾ ਸਿਸਟਮ ਠੀਕ ਆ ਜਾਊਗਾ।
ਹਾਂ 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 ਹਾਂ।
ਹੈ ਫਿਰ ਮੇਰੀ ਗੱਲ ਸੁਣੋ, ਸੋਚਦੇ ਕੀ ਹੋਗੇ?
ਹਾਂ।
ਉਹ ਕਹਾਵਤ ਨਹੀਂ ਹੈਗੀ, ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ, ਠੱਗੀ ਮਾਰੀ ਦੇਖ ਕੇ ਪੈ ਜੇ ਨਾ ਕੋਈ ਜੱਬ।
ਕਿਹੜੀ? ਮੈਂ ਤੈਨੂੰ ਉਹੀ ਕਹਿਣਾ, ਲਿਆ ਫੜਾ ਮੇਰਾ ਝੋਲਾ ਤੇ ਪਰਨਾ, ਜੋ ਕੱਲ ਕਰਨਾ ਸੀ ਅੱਜ ਹੀ ਕਰਨਾ।
ਨਾਲੇ ਦੇਖ ਕੇ ਜਾਈ ਫਿਰ ਗੌਰ ਨਾਲ।
ਹਾਂ ਹਾਂ, ਉਹ ਭਗਵਾਨ ਨੇ ਨਾਲੇ ਜਾਂਦੇ ਜਾਂਦੇ ਨੂੰ ਮੈਨੂੰ ਤਾਂ ਹਨੇਰਾ ਹੋ ਜਾਊਗਾ, ਜਾਣਾ ਤਾਂ ਤੁਰ ਕੇ ਹੀ ਆ।
ਹਾਂ, ਨਾਲੇ ਧਿਆਨ ਨਾਲ।
ਕੋਈ ਗੱਲ ਨੀ, ਕੋਈ ਗੱਲ ਨੀ, ਉਹ ਤਾਂ ਮੈਂ ਆਪੀ ਹਿਸਾਬ ਨਾਲ ਕਰੂੰ ਕੰਮ।
ਹਾਂ, ਠੀਕ ਹੈ, ਲੈ।
ਚੱਲ ਫਿਰ ਠੀਕ ਆ, ਮੈਂ ਚੱਲਦਾ।
ਠੀਕ ਹੈ, ਚੰਗਾ, ਧਿਆਨ ਨਾਲ ਜਾਇਓ।
ਠੀਕ ਆ, ਠੀਕ ਆ।
ਠੀਕ ਹੈ, ਚੰਗਾ। ਚੱਲ ਜੀ ਆਹ ਕੰਮ ਬਣ ਜੇ ਨਾ, ਸੱਚੀ ਸਾਰੇ ਰੋਣੇ ਧੋਣੇ ਧੋਤੇ ਜਾਣਾ, ਛੋਟੇ ਮੋਟੇ ਨਾਲ ਕੀ ਬਣਦਾ ਗਾ। ਨਾਲੇ ਮੈਂ ਵੀ ਸੋਹਣੇ ਸੋਹਣੇ ਸੂਟ ਸਮਿਆ ਲੂੰਗੀ ਜੇ ਕੋਈ ਮੋਟੀ ਸਾਮੀ ਹੱਥ ਲੱਗ ਜੇ। ਚਾਹ ਆਵੇ ਬਸ ਗੌਰ ਨਾਲ ਕੰਮ ਬਣ ਜੇ ਸਾਡਾ ਅੱਜ।
ਆਹ ਦੇਖ ਲੈ, ਇੱਥੋਂ ਪਤਾ ਲੱਗਦਾ ਵੀ ਨਛੱਤਰ ਦੀ ਮੇਰੇ ਨਾਲ ਕਿੰਨੀ ਯਾਰੀ ਹੈ।
ਹਾਂਜੀ।
ਬਚਪਨ ਤੋਂ ਇਕੱਠੇ ਖੇਡੇ ਆ, ਦੇਖ ਲੈ। ਹਾਂ, ਇਕੱਠੇ ਪੜ੍ਹੇ,
ਅੱਛਾ। ਹਾਂ, ਉਹ ਤਾਂ ਮੈਨੂੰ ਪਤਾ ਹੀ ਹੈ ਜੀ, ਤਾਂ ਹੀ ਤਾਂ ਮੁਰਗੇ ਬੱਕਰੇ ਇਕੱਠੇ ਖਾਂਦੇ ਹੋਗੇ।
ਦੇਖ ਲੈ ਕਿੰਨੀ ਸੇਵਾ ਕਰੀ ਹੈ।
ਹਾਂ, ਸੇਵਾ ਤਾਂ ਕਰਨੀ ਹੈ ਜੀ, ਤੂੰ ਵੀ ਸੇਵਾ ਕਰਦਾ ਉਹਦੀ, ਤੁਸੀਂ ਵੀ ਤਾਂ ਕਰਦੇ ਹੋ ਸੇਵਾ।
ਹੈ ਫਿਰ ਯਾਰੀ ਇਹਨੂੰ ਇਹ ਕਹਿੰਦੇ ਨੇ, ਜੇ ਯਾਰੀ 'ਚ ਘਾਟੇ ਵਾਧੇ ਦੇਖਣ ਲੱਗ ਗਿਆ ਕਿ ਨਾ, ਫਿਰ ਉਹ ਨਹੀਂ ਬੰਦਾ ਕਾਮਯਾਬ ਹੁੰਦਾ।
ਹਾਂ, ਉਹ ਤਾਂ ਠੀਕ ਹੈ ਜੀ।
ਹਾਂ
ਮੇਰੀ ਗੱਲ ਸੁਣ ਜੀ, ਉਹਨਾਂ ਨੇ ਆਪਣੀ ਸੇਵਾ ਵਾਧੂ ਕਰੀ ਹੈ, ਦੇਖ ਮੈਂ ਵੀ ਹੁਣ ਕਹਿ ਕੇ ਆਈ ਆ ਉਹਨੂੰ ਹਨਾ, ਉਹਦੇ ਘਰ ਵਾਲੀ ਆਊਗੀ, ਆਪਾਂ ਉਹ ਤੋਂ ਜ਼ਿਆਦਾ ਦੁੱਗਣੀ ਸੇਵਾ ਕਰਾਂਗੇ ਉਹਨਾਂ ਦੀ।
ਹਾਂ, ਪੂਰੀ ਗੱਲ ਸੁਣ, ਕਸਰ ਨਾ ਰਹਿ ਜੇ ਕਿਤੇ। ਕੱਲ ਨੂੰ ਮੇਰਾ ਯਾਰ ਕਹਦੇ ਵੀ ਘਰੇ ਆਇਆਂ ਦੀ ਬੇਇੱਜ਼ਤੀ ਹੋ ਗਈ, ਸੇਵਾ ਨਹੀਂ ਹੋਈ। ਆਹ ਦੇਖ ਲਈ।
ਹਾਂ, ਸਾਰੀ ਸੇਵਾ ਕਰ ਦਾਂਗੇ ਜੀ, ਬਸ ਇੱਕੋ ਹਾਂ ਹੀ ਕਹਿੰਦੀ ਬੋਤਲ ਐਡੀ ਵੱਡੀ ਉਹ ਨਾ ਲੈ ਕੇ ਆਈ ਆ ਜੀ, ਹੋਰ ਸਾਰੀ ਸੇਵਾ ਕਰ ਦਾਂਗੇ ਆਪਾਂ ਉਹਨਾਂ ਦੀ।
ਹਾਂ, ਕਿਤੇ ਨੱਕ ਵੜਾ ਦੇ ਮੇਰਾ ਹੈ। ਕੋਈ ਨਾ, ਉਹ ਵੀ ਮੇਰੇ ਯਾਰ ਦਾ ਸ਼ੌਂਕ ਪੂਰਾ ਕਰ ਦੂੰਗਾ, ਬਾਹਰ ਅੰਦਰ ਕਰ ਲਾਂਗੇ ਅਸੀਂ ਖੱਪਾ ਸੱਜਾ।
ਠੀਕ ਆ ਜੀ।
ਹਾਂ ਹਾਂ ਹੈ।
ਹਾਂ, ਤੁਸੀਂ ਨਾ ਲਾਈਓ, ਲਾ ਲਓ ਜੀ ਫਿਰ ਆਪਾਂ ਰੋਟੀ ਰੋਟੀ ਖਾ ਲਓ, ਆ ਜਾਓ।
ਲੈ ਗੱਲ ਸੁਣ, ਤੂੰ ਆਪਦਾ ਕਰ ਜਿਹੜਾ ਕੁਛ ਕਰਨਾ। ਹੁਣ ਉੱਥੇ ਇੰਨਾ ਕੁਛ ਤਾਂ ਖਾ ਪੀ ਕੇ ਆਇਆ, ਚਾਹ ਪੀ ਕੇ ਆਇਆ ਹੈ, ਕਸਰ ਛੱਡੀ ਹੈ ਕੋਈ? ਹਲੇ ਕਸਰ ਰਹਿ ਗਈ ਕੋਈ ਖਾਣ ਪੀਣ ਦੀ? ਲੈ ਮੈਂ ਤਾਂ ਦੁਕਾਨ ਤੇ ਜਾਣਾ
ਉਹ ਤਾਂ ਠੀਕ। ਹਾਂ, ਦੁਕਾਨ ਤੇ ਲੇਟ ਹੋ ਗਏ ਜੀ। ਮੈਂ ਵੀ ਕਿਹਾ ਅੱਜ ਦੁਕਾਨ ਦਾ ਨਾਂ ਹੀ ਲੈਂਦੇ ਸੋਕੀ ਦੇ ਬਾਈ ਹੈ, ਪਰ ਅੱਜ ਆਪਦੇ ਯਾਰ ਕੋਲੇ ਬੈਠੇ ਦੀ, ਅੱਜ ਕੀ ਲੋੜ ਤੀ ਤੁਹਾਨੂੰ ਕਹਿਣ ਦੀ?
ਹੈ। ਬੌਲੀ, ਯਾਰੀਆਂ 'ਚ ਤਾਂ ਬੜੇ ਬੜੇ ਬਿਜ਼ਨਸ ਫੇਲ ਹੋ ਜਾਂਦੇ ਨੇ, ਤੂੰ ਦੁਕਾਨ ਦੀ ਗੱਲ ਕਰਦੀ ਆ, ਫਿਰ ਕੀ ਹੋ ਗਿਆ ਜੇ ਚਾਰ ਘੰਟੇ ਲੇਟ ਖੋਲ ਲਾਂਗੇ ਅੱਜ। ਚੰਗਾ ਫਿਰ ਮੈਂ ਦੁਕਾਨ ਤੇ ਜਾਣਾ।
ਹਾਂ ਠੀਕ, ਚੰਗਾ ਜੀ, ਠੀਕ ਆ।
ਹਾਂ, ਯਾਰੀ ਤਾਂ ਯਾਰੀ ਹੁੰਦੀ ਆ, ਯਾਰੀ ਪਿੱਛੇ ਤਾਂ ਜਾਨ ਦੇ ਦਿੰਦਾ ਬੰਦਾ। ਇੱਥੇ ਤਾਂ ਦੋ ਘੰਟੇ ਦੁਕਾਨ ਖੋਲਣ ਦੀ ਗੱਲ ਹੈ, ਲੇਟ ਹੋ ਗਈ ਤਾਂ ਕਿੱਡੀ ਗੱਲ ਹੋ ਗਈ। ਲੈ ਚੱਲ ਵੇਲੇ ਰਾਮਾ।
ਲੈ ਡੂਢ ਘੰਟਾ ਹੋ ਗਿਆ ਉਰੇ ਬੈਠੇ ਨੂੰ, ਇਹ ਲਾਲੇ ਦਾ ਹਜੇ ਪਤਾ ਹੀ ਨਹੀਂ ਕਦੋਂ ਜਾਊਗਾ ਘਰ ਨੂੰ। ਚੱਲ ਦੇਖਦੇ ਆ ਕਦੋਂ ਤਾਂ ਤੁਰੂ ਗਈ, ਇਹ ਕਿਹੜਾ ਹੁਣ ਦੁਕਾਨ 'ਤੇ ਹੀ ਬੈਠਾ ਰਹੂਗਾ।
ਲੈ ਬਿੱਲੇ ਰਾਮਾ, ਤੂੰ ਤਾਂ ਉਹੀ ਲਾਲਚ ਕਰ ਗਿਆ, ਅੱਜ ਥੋੜਾ ਜਿਹਾ ਲੇਟ ਹੀ ਹੋ ਗਿਆ। ਲੈ ਚੱਲੀਏ ਫਿਰ, ਲੈ ਚੱਲ ਕੇ ਨਾ ਸੁਨੀਤਾ ਵੀ ਡੀਕਦੀ ਹੋਈ ਵੀ ਅੱਜ ਜ਼ਿਆਦਾ ਲੇਟ ਹੋ ਗਏ, ਲਾਲਚ ਕਰ ਲਿਆ। ਲੈ ਚੱਲ ਕੇ, ਲੈ ਚੱਲ ਕੇ ਰਹਿ ਹਿੰਮਤ ਨਾਲ। ਲੈ ਦੇਖ ਲੈ, ਇਹਨੂੰ ਆਈ ਨਹੀਂ ਹੈਗਾ ਵੀ ਰਾਤ ਦੇ ਨੌ ਵਜੇ ਪਏ ਨੇ, ਬਾਹਰ ਖੁੱਲਾ ਕਦੋਂ ਰੱਖਣ ਲਾ ਲਾ। ਪਰ ਇੱਕ ਗੱਲ ਤਾਂ ਹੈਗੀ ਆ ਬਿੱਲੇ ਰਾਮਾ, ਇਹਨੂੰ ਪਤਾ ਹੈ ਵੀ ਇਹਦੇ ਇਹੋ ਜਿਹੇ ਬੰਦਿਆਂ ਨਾਲ ਜਾਰੀ ਹੈ, ਦਸ ਨੂੰ ਕੱਲੀ ਗੋਦੀ ਚੱਕ ਕੇ ਲੈ ਜੇ ਕੱਲਾ। ਅੱਜ ਇਹਨੂੰ ਬਾਕੀ ਦਿਖਾ ਲਿਆ ਨਾਲ ਜਾ ਕੇ, ਤਾਂ ਹੀ ਨਹੀਂ ਲਾਂਦੀ ਵੀ ਉਰੇ ਕੀ ਡਰ ਹੈ, ਉਰੇ ਤਾਂ ਪਰਿੰਦਾ ਪਰ ਵੀ ਨਹੀਂ ਮਾਰ ਸਕਦਾ। ਲੈ ਚੱਲ, ਤੂੰ ਤਾਂ ਹੋਰੇ ਕਰ ਮਰ ਗਿਆ ਹੀ ਜਾਣੇ ਦੇ।
ਲੈ ਵੀ ਬਿੱਲੂਆ, ਲਾਲੇ ਦੇ ਘਰ ਦਾ ਤਾਂ ਪਤਾ ਲੱਗ ਗਿਆ ਹੁਣ। ਚੱਲ ਟਾਈਮ ਵੀ ਹਜੇ ਥੋੜ੍ਹਾ ਹੀ ਹੋਇਆਗਾ, ਦੋ ਕੁ ਘੰਟੇ ਠਹਿਰ ਕੇ ਆਵਾਂਗੇ, ਨਾਲੇ ਲੋਕਾਂ ਦਾ ਟਿਕਟ ਕਿਉਂ ਹੋ ਜੂ, ਨਾਲੇ ਇਹ ਰੋਟੀ ਪਾਣੀ ਖਾ ਲੂਗਾ। ਲੈ ਵੀ ਬਿੱਲੂਆ, ਟਾਈਮ ਵੀ ਬਹੁਤ ਹੋ ਗਿਆ, ਮੈਨੂੰ ਲੱਗਦਾ ਤੈਨੂੰ ਵੀ ਦੋ ਘੰਟੇ ਹੋ ਗਏ ਹੋਣਗੇ ਬੈਠੇ ਨੂੰ ਇੱਥੇ। ਹਜੇ ਤਾਂ ਲਾਲਾ ਜਾਗੋ ਮਿੱਚੀ ਜੇ ਪਿਆ ਹੋਊਗਾ, ਦੁਕਾਨ ਤੋਂ ਥੱਕ ਅੱਕ ਕੇ ਆਇਆ ਹੱਕ ਨਾ, ਕਈ ਵਾਰ ਊਂ ਨਾ ਘੋੜੇ ਵੇਚ ਕੇ ਸੌਂ ਜੇ, ਕਿਤੇ ਤੂੰ ਬਾਹਰ ਖੜਕਾਉਂਦਾ ਹੀ ਰਹਿ ਜੇ, ਕਿਤੇ ਸਕੀਮ ਤੇਰੀ ਫੇਲ ਹੀ ਹੋ ਜੇ। ਚੱਲ ਚੱਲੀਏ।
ਸੋਕੀ ਦੇ ਬਾਈ, ਬਾਹਰੇ ਦੇਖਿਆ ਮਾੜਾ ਜਿਹਾ, ਆਪਣਾ ਗੇਟ ਖੜਕਦਾ, ਗੇਟ ਖੜਕਦਾ ਬਾਹਰੇ ਦੇਖਿਆ ਮਾੜਾ ਜਿਹਾ।
ਹੈਂ ਉਹੀ ਤੈਨੂੰ ਵਹਿਮ ਹੋ ਗਿਆ ਹੋਣਾ, ਹੁਣ ਰਾਤ ਨੂੰ ਕੌਣ ਗੇਟ ਖੜਕਾਊਗਾ? ਪੈ ਜਾ, ਉਹੀ ਲੱਗੀ ਦਿਮਾਗ ਖਰਾਬ ਕਰਨਾ, ਤੈਨੂੰ ਪਤਾ ਹੈ ਦੁਕਾਨ ਤੋਂ ਥੱਕ ਕੇ ਆਇਆ।
ਸੋਕੀ ਦੇ ਬਾਈ,
ਹਾਂ
ਕੋਈ ਹੈਗਾ ਬਾਹਰੇ ਦੇਖ ਕੇ ਆਇਆ ਮਾੜਾ ਜਿਹਾ।
ਹੁਣ ਤਾਂ ਮੈਨੂੰ ਵੀ ਸੁਣਿਆ, ਮੈਨੂੰ ਲੱਗਦਾ ਕੋਈ ਜ਼ਰੂਰੀ ਕੰਮ ਹੋਣਾ ਕਿਸੇ ਨੂੰ, ਨਹੀਂ ਰਾਤ ਨੂੰ ਕੌਣ ਕਿਸੇ ਦਾ ਬਾਹਰ ਖੜਕਾਉਂਦਾ। ਚੱਲ ਕੋਈ ਨਾ, ਮੈਂ ਦੇਖਦਾ, ਖਾਸੀ ਖੜਕੀ ਜਾਂਦਾ।
ਓਏ ਆ ਗਿਆ ਕਿਹੜਾ ਹੁਣ? ਉਹੀ ਬਾਤ ਤੋਰੀ ਜਾਂਦਾ, ਦੱਸ ਵੀ ਬੰਦਾ ਆਂਦੀ ਆਊਗਾ।
ਓ ਲਾਲਾ ਇੱਧਰ ਆ।
ਓਏ ਤੂੰ ਕਿਹਦੇ ਚੀਚਣਾ ਮੀਚਣਾ ਜਾ, ਅੱਧੀ ਰਾਤ ਨੂੰ ਉੱਠ ਕੇ ਆ ਗਿਆ। ਦਿਨੇ ਲੈ ਜਾਂਦਾ ਟੌਫੀਆਂ ਭੁਜੀਆ ਜੇਲ ਜਾਣਾ ਦੀ ਦੱਸ ਹੈ। ਰਾਤ ਨੂੰ ਵੀ ਦੀ ਜਵਾਕਾਂ ਨੂੰ ਸਾਂਭਦੇ ਉਹੀ ਰੱਸੇ ਕੱਢ ਦਿੰਦੇ ਨੇ।
ਓ ਲਾਲਾ, ਮੈਨੂੰ ਬੰਦਾ ਨਹੀਂ ਸਮਝਦਾ ਤੂੰ?
ਉਹ ਜੇ ਬੰਦਾ ਲੱਗੇਗਾ ਤਾਂ ਹੀ। ਤੂੰ ਹੱਥ ਦੇਖ ਲੈ, ਜਵਾਕਾਂ ਵਰਗੀਆਂ ਉਂਗਲਾਂ ਨੇ, ਜਵਾਕਾਂ ਵਰਗੇ ਪੈਰ ਨੇ, ਤੂੰ ਕਿਹੜੇ ਪਾਸੋਂ ਬੰਦਾ ਲੱਗਦਾ?
ਓਏ ਨਹੀਂ, ਤੂੰ ਮੇਰੀ ਉਮਰ ਹੀ ਅ, ਬਹੁਤ ਜ਼ਿਆਦੇ ਆ।
ਓਏ ਤੂੰ ਗੱਲ ਸੁਣ, ਕਿਹਦਾ ਕੁਛ ਹੈ? ਅੱਧੀ ਰਾਤ ਨੂੰ ਮੇਰਾ ਦਿਮਾਗ ਖਰਾਬ ਕਰਨ ਆ ਗਿਆ ਤੂੰ, ਮੈਨੂੰ ਦੱਸ ਦੇ।
ਓ ਲਾਲਾ, ਮੇਰਾ ਕੱਦ ਹੀ ਛੋਟਾ, ਕੱਦ ਛੋਟਾ ਮੇਰਾ।
ਓਏ ਕੱਦ ਛੋਟਾ ਤਾਂ ਠੀਕ ਹੈ, ਮੈਂ ਤੈਨੂੰ ਘਰੇ ਛੱਡਿਆ ਨਾ, ਤੂੰ ਕਿਹਦਾ ਕੁਛ ਹੈ? ਹਾਂ।
ਓ ਨਹੀਂ ਲਾਲਾ, ਓ ਮੈਂ ਤਾਂ ਰਾਹੀ ਹੈਗਾ, ਮੈਂ ਤਾਂ ਕਹਿੰਦਾ ਰਾਤ ਕੱਟਣੀ ਆ।
ਓਏ ਕਿਹੜੇ ਪਾਸੋਂ ਲੱਗਦਾ ਤੂੰ ਤਾਂ ਉਹੀ ਮੈਨੂੰ ਲੱਗਦਾ ਨੀਂਦ ਚ ਉੱਠ ਕੇ ਤਾਂ ਨਹੀਂ ਆ ਗਿਆ।
ਓਏ ਮੈਨੂੰ ਲੱਗਦਾ ਤੂੰ ਨੀਂਦ ਚ ਆ।
ਓਏ ਮੈਂ ਨਹੀਂ ਨੀਂਦ ਚ ਹੈਗਾ। ਹਾਂ।
ਮਾੜਾ ਜਿਹਾ ਅੱਖਾਂ ਮਸਲ ਕੇ ਦੇਖ ਲੈ।
ਓਏ ਦੇਖ ਰਹੀ ਅੱਖਾਂ ਮਸਲ ਕੇ। ਹਾਂ, ਤੂੰ ਮੇਰੇ ਕੱਛ ਚ ਤਾਂ ਆਂਦਾ ਨਹੀਂ ਹੈਗਾ, ਗੱਲਾਂ ਕਰਦਾ ਵੱਡੀਆਂ ਵੱਡੀਆਂ।
ਓ ਓ ਕੱਸ ਵਾਲੀ ਗੱਲ ਨਹੀਂ, ਮੇਰਾ ਕੱਦ ਹੀ ਛੋਟਾ ਹੈਗਾ, ਉਮਰ ਤਾਂ ਮੇਰੀ ਬਹੁਤ ਹੈ, ਚਾਲੀ ਸਾਲ ਦੀ ਉਮਰ ਹੈ ਮੇਰੀ।
ਚਾਲੀ ਸਾਲ ਦੀ ਲੱਗਦੀ ਤਾਂ ਹੈ ਨਹੀਂ ਕਿਸੇ ਪਾਸੋਂ।
ਲੈ ਤੈਨੂੰ ਕਹੀ ਜਾਂਦਾ ਕੱਦ ਹੀ ਛੋਟਾ ਹੈ। ਆਹ ਦੇਖ ਦਾੜੀ ਦੇਖ, ਆਹ ਦਾੜੀ ਦੇਖ, ਇਹ ਵੀ ਚਿੱਟੀ ਹੋ- ਹੋਣ ਲੱਗ ਗਈ।
ਹੈ? ਓਏ ਦਾੜੀ ਤਾਂ ਅੱਜ ਕੱਲ ਜੰਮਦਿਆਂ ਦੇ ਆ ਜਾਂਦੀ ਐ, ਹੁਣ ਤਾਂ ਸਮਾਂ ਹੀ ਬਦਲ ਗਿਆ। ਹਾਂ
ਉਹ ਸਮਾਂ ਤਾਂ ਬਦਲ ਗਿਆ, ਚਿੱਟੀ ਤਾਂ ਨਹੀਂ ਹੁੰਦੀ। ਆਹ ਦੇਖ ਲੈ, ਅੱਧੀ ਚਿੱਟੀ ਹੋਈ ਪਈ ਆ।
ਹਾਂ, ਦੱਸ ਹੁਣ, ਦੱਸ ਫੇਰ, ਦੱਸ ਹੁਣ।
ਹਾਂ, ਮੈਂ ਤਾਂ ਤੈਨੂੰ ਕਹੀ ਜਾਂਦਾ ਮੈਂ ਰਾਤ ਕੱਟਣੀ ਆ ਰਾਤ।
ਅੱਛਾ ਚੱਲ ਕੋਈ ਨਾ, ਇੱਕ ਮਿੰਟ ਖੜ, ਮੈਂ ਆਉਣਾ।
ਹਾਂ, ਹੁਣ ਕਿੱਧਰ ਚੱਲਿਆ?
ਓਏ ਖਾਤਾ ਜਾ, ਰਾਤ ਤੱਕ ਤਾਂ ਆਉਂਗਾ, ਜਦ ਰਾਤੀ ਰਾਤ ਬਾਹਰ ਖੜਕਾਤਾ ਜਦ ਤੈਨੂੰ ਕਹਤਾ ਇੱਕ ਮਿੰਟ ਖੜ ਜਾ। ਹਾਂ
ਠੀਕ ਹੈ, ਠੀਕ। ਹੁਣ ਪਤਾ ਨਹੀਂ ਕੀ ਕਰਨ ਵਗ ਗਿਆ।
ਸੁਨੀਤਾ, ਲੈ ਦੇਖ ਲੈ, ਮੈਨੂੰ ਤੋੜ ਕੇ ਆਪ ਘੋੜੇ ਵੇਚ ਕੇ ਸੌਂਗੀ। ਸੁਨੀਤਾ ਸੁਣਦਾ ਨਹੀਂ?
ਹਾਂਜੀ। ਹਾਂ,
ਲੈ ਮਰ ਜਾ, ਬਾਹਰ ਆ।
ਕੀ ਹੋ ਗਿਆ ਹੁਣ?
ਆ ਤਾਂ ਜਾ,
ਸੌਣ ਵੀ ਨਹੀਂ ਦਿੰਦੇ ਤੁਸੀਂ ਤਾਂ।
ਆ ਜਾ ਤੂੰ, ਆ ਜਾ, ਆ ਜਾ, ਬਾਹਰ ਬੰਦਾ ਆ ਰਿਹਾ, ਆ ਜਾ।
ਚਲੋ। ਆ ਬੰਦਾ ਮੈਨੂੰ ਦਿਖਾ ਕੇ ਲਿਆਉਂਗੇ।
ਲੈ ਆ ਜਾ, ਆ ਦੇਖ ਲੈ, ਆ ਹੈ ਰਾਹੀ ਬੰਦਾ।
ਬੰਦਾ ਇਹ ਕਿਹੜੇ ਪਾਸੇ ਬੰਦਾ ਲੱਗਦਾ ਈ? ਮੈਨੂੰ ਤਾਂ ਲੱਗਦਾ ਇਹ ਕਿਸੇ ਦਾ ਜਵਾਕ ਰਾਤਾਂ ਨੂੰ ਨੀਂਦ ਚ ਉੱਠ ਕੇ ਆ ਗਿਆ।
ਉਹ ਭੈਣ ਮੇਰੀ ਏ, ਮੇਰੀ ਉਮਰ ਬਹੁਤ ਜ਼ਿਆਦੇ ਆ।
ਹਾਂਜੀ, ਦੇਖੀ ਮਖੌਲ ਕਰੀ ਜਾਂਦਾ ਨਿੱਕਾ ਜਿਹਾ ਜਵਾਕ ਵਿਚਾਰਾ।
ਹੈ? ਉਹ ਮੈਂ ਵੀ ਪਹਿਲਾਂ ਬਹੁਤ ਅੜਿਆ ਇਹਦੇ ਨਾਲ। ਮਾਂ ਗੱਲ ਸੁਣ, ਮੈਂ ਤੈਨੂੰ ਘਰੇ ਛੱਡਿਆ ਨਾ, ਨੀਂਦ 'ਚ ਤਾਂ ਨਹੀਂ ਉੱਠ ਕੇ ਆ ਗਿਆ?
ਹਾਂ,
ਕਹਿੰਦਾ ਮੇਰੀ ਤਾਂ ਉਮਰ ਚਾਲੀ ਸਾਲ ਹੈ, ਕੱਦ ਕੱਦ ਦੀ ਮਾਤਰਾ।
ਚਾਲੀ ਸਾਲ।
ਮੈਂ ਇਹਨੂੰ ਪਹਿਲਾਂ ਦੱਸ ਕੇ ਹਟਿਆ।
ਹਾਂ,
ਹਾਂ,
ਸੱਚੀ ਮਾਤਰਾ ਹੀ ਇਹ।
ਆਹ ਦੇਖ ਦਾੜੀ।
ਹੁਣ ਕਹਿਣ ਲੱਗ ਰਿਹਾ ਦਾੜੀ ਤਾਂ ਚਿੱਟੀ ਆ ਰਹੀ ਹੈ, ਦਾੜੀ ਆ ਰਹੀ ਹੈ ਰੈਡੀ।
ਹਾਂ,
ਹਾਂ, ਪਹਿਲਾਂ ਮੈਨੂੰ ਵੀ ਨਹੀਂ ਲੱਗਿਆ, ਮੈਂ ਅੱਖਾਂ ਮਸਲ ਕੇ ਸਮਾਰ ਕੇ ਦੇਖਿਆ।
ਫਿਰ ਕੀ ਕਰਨਾ ਇਹ ਰਾਤ ਨੂੰ ਆਪਣੇ ਕੋ ਸੌਦਾ ਸੁੱਦਾ ਲੈਣਾ ਆਉਣਾ, ਦੇ ਆਓ ਦੁਕਾਨ ਤੋਂ।
ਸੌਦਾ ਕਾਹਨੂੰ ਕਹਿਣ ਤਾਂ ਲੱਗ ਰਿਹਾ ਵੀ ਰਾਹੀ ਆ ਮੈਂ, ਰਾਤ ਕੱਟਣੀ ਹੈ, ਕਹਿੰਦਾ ਰਾਤ ਕਟਾਓ।
ਰਾਤ ਕਟਾਓ।
ਹਾਂ
ਉਰਾ ਹੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਜੀ। ਦੋ ਤਾਂ ਆਪਣੇ ਕਮਰੇ ਨੇ, ਇੱਕ ਚ ਤਾਂ ਆਪਾਂ ਪਿਆਂਗੇ, ਇੱਕ ਪੇਟੀਆਂ ਵਾਲਾ, ਇਹਨੂੰ ਕਿੱਥੇ ਪਾਉਂਗੇ ਭਲਾ? ਗੱਲਾਂ ਦੇਖ ਤੁਸੀਂ ਕਈਆਂ ਜਿਹੀਆਂ ਕਰਦੇ ਹੋਗੇ।
ਖਰਚਾ ਖਰਚਾ ਮੈਂ ਲਾਣਾ ਦਿਮਾਗ।
ਹਾਂ,
ਲੈ ਗੱਲ ਸੁਣ, ਤੈਨੂੰ ਸੋਚ ਕਰਨ ਦੀ ਕੀ ਲੋੜ ਹੈ, ਥੋੜੀ ਜਿਹੀ ਖੇਚਲਾ ਹੋਊਗੀ।
ਕਾਹਦੀ ਕਿ ਚਲੋ ਪੇਟੀਆਂ ਕਹੋਗੇ ਬਾਹਰੇ ਕੱਢ ਦੋ।
ਉਹ ਉਹ ਕਾਹਨੂੰ ਪੇਟੀਆਂ ਕਾਹਨੂੰ, ਮੇਰੇ ਯਾਰ ਨਛੱਤਰ ਦੇ ਦਸ ਕਮਰੇ ਨੇ, ਕਿੱਲੇ 'ਚ ਤਾਂ ਘਰ ਹੈ।
ਹਾਂ ਹਾਂ, ਉਹਨਾਂ ਦੇ ਪਾਇਆ।
ਹਾਂ, ਉਹਨਾਂ ਦੇ ਪਾਇਆ ਨਾ।
ਠੀਕ ਹੈ ਜੀ।
ਦੇਖ ਰਾਹੀ ਬੰਦਾ ਚੱਲ ਕੇ ਆਇਆ, ਕਦੇ ਮੇਰੇ ਵਰਗੇ ਨੂੰ ਵੀ ਵੇਲਾ ਕਵੇਲਾ ਹੋ ਸਕਦਾ, ਇਹ ਤਾਂ ਹੱਕ ਬਣਦਾ।
ਹਾਂ, ਠੀਕ ਹੈ ਜੀ।
ਹਾਂ ਚੱਲ ਕੋਈ ਨਾ, ਮੈਨੂੰ ਉੱਥੇ ਪਾਇਆ ਨਾ।
ਪਾਇਓ ਜੀ ਫਿਰ, ਬਾਹਰੋਂ ਕੁੰਡਾ ਲਾ ਜੀਓ।
ਹਾਂ ਹਾਂ, ਬਾਹਰੋਂ ਵੀ ਕੁੰਡਾ ਲਾ ਜੂ, ਤੂੰ ਵੀ ਮਰ ਜਾ, ਗੌਰ ਰੱਖੀ।
ਕੋਈ ਨਾ ਜੀ।
ਹਾਂ ਠੀਕ ਹੈ, ਚੰਗਾ ਫਿਰ ਪੈ ਜਾ।
ਠੀਕ ਠੀਕ ਆ।
ਹਾਂਜੀ।
ਹਾਂ ਆ ਜਾ, ਕੋਈ ਨਾ ਭਾਈ, ਤੇਰੀ ਰਾਤ ਕਟਾ ਦਿੰਨਾ।
ਅੱਛਾ।
ਹਾਂ ਉਰੇ ਥੋੜਾ ਜਿਹਾ ਘਰ ਤੰਗ ਹੈ, ਮੇਰੇ ਯਾਰ ਦਾ ਨਛੱਤਰ ਦਾ ਖੁੱਲਾ ਕਿੱਲੇ 'ਚ ਘਰ ਹੈ।
ਹਾਂ,
ਹਾਂ ਉੱਥੇ ਕਿ ਨਾ ਕੋਈ ਟੈਨਸ਼ਨ ਨਹੀਂ, ਉੱਥੇ ਜਾ ਕੇ ਆਰਾਮ ਨਾਲ ਪੈ ਜੀ। ਆ ਜਾ, ਤੈਨੂੰ ਛੱਡ ਕੇ ਆਵਾਂ, ਆ ਜਾ।
ਚੱਲ ਠੀਕ।
ਹਾਂ ਚੱਲ ਆ ਜਾ ਆ ਜਾ। ਮੇਰੇ ਯਾਰ ਦਾ ਘਰ ਪੂਰਾ ਕਿੱਲੇ 'ਚ ਹੈ, ਪੂਰਾ ਤਕੜਾ ਹੈ।
ਅੱਛਾ ਜੀ।
ਹਾਂ ਉੱਥੇ ਕਿ ਨਾ ਤੇਰੀ ਵਧੀਆ ਰਾਤ ਕਟਾਊ ਉਹ, ਤੈਨੂੰ ਕਿਸੇ ਚੀਜ਼ ਦੀ ਘਾਟ ਨਹੀਂ ਰਹਿਣੀ।
ਠੀਕ ਆ, ਠੀਕ ਆ।
ਹਾਂ
ਲੈ ਵੀ ਬੇਲੂਆ, ਜੇ ਲਾਲੇ ਕੰਨੀ ਨਾ ਹੱਥ ਵੱਜਿਆ ਤਾਂ ਜੱਟ ਕੰਨੀ ਤਾਂ ਹੱਥ ਵਧੀਆ ਵੱਜੂਗਾ, ਜਿਹੜਾ ਤਕੜਾ ਤਕੜਾ ਕਰੀ ਜਾਂਦਾ। ਉੱਥੇ ਦੇਖਦੇ ਆ ਫਿਰ ਕੀ ਬਣਦਾ।
ਉਹ ਕੀ ਹੋ ਗਿਆ, ਪਿੱਛੇ ਖੜ ਗਿਆ ਤੀ ਤੂੰ?
ਉਹ ਕੁਛ ਨਹੀਂ ਲਾਲਾ, ਸੋਚਣ ਲੱਗ ਗਿਆ ਸੀ ਵੀ ਰਾਤ ਨੂੰ ਹਨੇਰੇ ਚ ਕਾਹਨੂੰ ਤੁਰਨਾ,
ਲੈ ਆ ਜਾ ਆ ਜਾ, ਹਿੰਮਤ ਨਾ, ਆ ਜਾ, ਅੱਧੀ ਰਾਤ ਹੋ ਰਹੀ ਹੈ, ਆ ਜਾ।
ਵੀ ਤੁਰਨਾ ਨਹੀਂ ਚਾਹੀਦਾ ਹਨੇਰੇ ਚ।
ਲੈ ਆ ਜਾ ਆ ਜਾ ਕਿਰਾ ਆ ਹੈ ਮੇਰੇ ਯਾਰ ਦਾ ਘਰ ਨਛੱਤਰ ਦਾ।
ਅੱਛਾ ਅੱਛਾ।
ਹਾਂ ਲੈ ਮੈਂ ਖੜਕਾਣਾ ਬਾਹਰ।
ਹਾਂ,
ਨਛੱਤਰ,
ਇਹ ਮੇਰੇ ਸਾਲੇ ਦਾ ਅੱਧੀ ਰਾਤ ਆ ਗਿਆ ਓਏ। ਨਹੀਂ ਤਾਂ ਮੈਨੂੰ ਲੱਗਦਾ ਚੋਰ ਹੋਣਾ। ਖੜਦਾ ਪਹਿਲਾਂ ਫੈਰ ਕੱਢੇ ਦਿੰਦੇ।
ਉਹ ਮਰਵਾਤਾ ਬਿੱਲੇ ਦਾ, ਗੋਲੀ ਚੱਲ ਗਈ।
ਓਏ ਨਛੱਤਰਾ ਘਬਰਾ ਨਾ, ਮੈਂ ਆ ਬਿੱਲੇ ਰਾਮ। ਓਏ ਖੜਜਾ ਕੰਜਰਾ, ਤੂੰ ਕਿੱਧਰ ਭੱਜ ਗਿਆ? ਉਰੇ ਆ, ਆ ਜਾ ਉਰੇ।
ਹਾਂ ਹਾਂ,
ਤੂੰ ਕਦੋਂ ਭੱਜ ਗਿਆ?
ਗੋਲੀ ਚਲਾਤੀ ਉਹਨੇ।
ਓਏ ਉਹਦਾ ਸੁਭਾਅ ਹੈ, ਪੰਜ ਸੱਤ ਫੈਲ ਤਾਂ ਉਹੀ ਕੱਢ ਦਿੰਦਾ ਉਹ ਖੁਸ਼ੀ 'ਚ।
ਅੱਛਾ
ਹਾਂ ਉਹਨੂੰ ਐ ਡਰ ਹੋ ਗਿਆ ਵੀ ਕਿਤੇ ਚੋਰ ਚਾਰ ਨਾ ਹੋਵੇ।
ਅੱਛਾ ਅੱਛਾ।
ਹਾਂ ਇਹ ਤਾਂ ਸਿੱਧੀ ਗੋਲੀ ਮਾਰਦਾ ਹੈ।
ਹਾਂ,
ਹਾਂ ਇਹ ਨਹੀਂ ਸੋਚਦਾ ਹੈਗਾ ਵੀ ਕੀ ਬਣੂ।
ਓਏ ਕੌਣ ਬੋਲੀ ਜਾਂਦਾ?
ਓਏ ਬਾਤ ਤਾਂ ਖੋਲ ਦੇ ਕੰਜਰਾ, ਮਾਇਆ ਬਿੱਲੇ ਰਾਮ।
ਓਏ ਉਹੀ ਗਲਤੀ ਨਾਲੇ ਬੰਦੇ ਮਰ ਗਏ ਨੇ।
ਇੰਨਾ
ਕਿਹੜਾ? ਹਾਂ, ਬਿੱਲੇ ਰਾਮਾ, ਤੈਨੂੰ ਜਦੋਂ ਪਤਾ ਵੀ ਨਛੱਤਰ ਦਾ ਸੁਭਾਅ ਹੈ, ਹੈਂ, ਤੂੰ ਫੋਨ ਫੋਨ ਕਰਕੇ ਆਇਆ ਦਾ ਕੰਜਰਾ ਦਾ।
ਓਏ ਫੋਨ ਤਾਂ ਮੈਂ ਹੀ ਨਹੀਂ ਕਰਿਆ, ਮਾਂ ਚੱਲ ਫੋਨ ਕਾਦੇ ਵਾਸਤੇ ਕਰਨਾ, ਜਾ ਕੇ ਬਾਹਰੇ ਖੜਕਾ ਲਾਂਗੇ। ਓਏ ਇਹਦਾ ਤਾਂ ਉਹੀ ਵਿੱਚ ਮੂੰਹ ਤੇ ਕੱਟਤਾ ਦੀ ਡਰਕੀ ਭੱਜ ਗਿਆ ਜੀ, ਉੱਥੋਂ ਲੈਂਦਾ ਫੜ ਕੇ।
ਇਹਦਾ ਮੂੰਹ ਤੇ ਇਹ ਕਿਹਦਾ ਜਵਾਕ ਚੱਕੀ ਫਿਰਦਾ ਤੂੰ?
ਓਏ ਨਛੱਤਰਾ, ਸਮਾਰ ਕੇ ਦੇਖ ਲੈ ਗੌਰ ਨਾਲ, ਜਵਾਕ ਨਹੀਂ ਹੈਗਾ।
ਮੈਨੂੰ ਲੱਗਦਾ ਤੂੰ ਵੀ ਬਾਈ ਨੀਂਦ 'ਚ ਉੱਠ ਕੇ ਆ ਗਿਆ। ਉਹ ਮੇਰਾ ਕੱਦ ਹੀ ਛੋਟਾ ਹੈ, ਉਮਰ ਤਾਂ ਮੇਰੀ ਚਾਲੀ ਸਾਲ ਦੀ ਹੈ ਯਾਰ।
ਸਾਡੇ ਨਾਲ ਮਜ਼ਾਕ ਹੈ?
ਉਹ ਮਜ਼ਾਕ ਕਾਹਨੂੰ ਕਰਦਾ ਯਾਰ ਸਾਰੇ।
ਓਏ ਰੱਬ ਨੇ ਇਹਦੇ ਨਾਲੇ ਮਜ਼ਾਕ ਕਰ ਰੱਖਿਆ ਹੈ, ਇਹ ਕੀ ਮਜ਼ਾਕ ਕਰੂਗਾ ਕਿਸੇ ਨਾਲ?
ਇਹ ਕੌਣ ਹੈ? ਕਿੱਥੋਂ ਲਿਆ ਤੂੰ ਇਹਨੂੰ?
ਓਏ ਨਛੱਤਰਾ, ਇਹ ਤਾਂ ਰਾਹੀ ਹੈ, ਇਹਨੇ ਰਾਤ ਕੱਟਣੀ ਹੈ।
ਅੱਛਾ, ਰਾਤ ਕੱਟਣੀ ਹੈ।
ਹਾਂ, ਮੇਰਾ ਤਾਂ ਤੈਨੂੰ ਪਤੀ ਹੈ ਵੀ ਘਰ ਛੋਟੇ, ਦੋ ਕਮਰੇ ਨੇ, ਇੱਕ 'ਚ ਪੇਟੀਆਂ ਪਈਆਂ ਨੇ, ਇੱਕ 'ਚ ਅਸੀਂ ਸੌਂਦੇ ਆ।
ਹਾਂ ਬਾਈ,
ਮੈਂ ਕਿਹਾ ਮਾਂ ਚੱਲ ਮੇਰੇ ਯਾਰ ਦਾ ਘਰ ਬਹੁਤ ਖੁੱਲ੍ਹਾ, ਮਾਂ ਉਹਦੇ ਲਈ ਛੱਡਿਆ ਮੈਂ ਦਸ ਤਾਂ ਕਮਰੇ ਨੇ।
ਆ ਕੋਈ ਚੱਕਰ ਨਹੀਂ, ਮੈਂ ਪੰਜਾਹ ਜਣੇ ਨੂੰ ਲਿਆ, ਵਾਧੂ ਪਏ ਨੇ ਕਮਰੇ, ਆ ਜਾ।
ਓਏ ਉਹ ਤਾਂ ਮੈਨੂੰ ਪਤਾ ਹੈ, ਮਾਣ ਹੈ ਮੇਰੇ ਯਾਰ ਤੇ, ਮੈਂ ਏਡਾ ਖੁੱਲਾ ਘਰ ਹੈ, ਚਾਹੇ ਅੱਧਾ ਪਿੰਡ ਚੱਲ ਕੇ ਆ ਜੇ ਤਾਂ ਵੀ ਰਾਤ ਕਟਾ ਦੂਗਾ। ਹਾਂ
ਹਾਂ ਹਾਂ ਹਾਂ,
ਓਏ ਨਛਿੱਤਰਾ, ਗੱਲ ਸੁਣ, ਪਹਿਲਾਂ ਤਾਂ ਇਹਦਾ ਪਿਸ਼ਾਬ ਇਹ ਨਿਕਲ ਗਿਆ ਹੁੰਦਾ, ਮਰ ਜਾ ਇਹਨੂੰ ਪਰਾਂ ਰੱਖੀ, ਕਿਤੇ ਉਹੀ ਵਿੱਚੇ ਹੱਗ ਜੇ।
ਅੱਛਾ, ਕੋਈ ਨੀ, ਆ ਜਾ, ਆ ਜਾ, ਆ ਜਾ,
ਹਾਂ ਲੈ ਚੱਲ ਆ ਜਾ ਅੰਦਰ। ਲੈ ਨਛਿੱਤਰਾ, ਫਿਰ ਮੈਂ ਤਾਂ ਚੱਲਿਆ, ਇਹਦੀ ਰਾਤ ਕਟਾ ਲਈ।
ਆ ਜਾ, ਆ ਜਾ।
ਤੇ ਤੈਨੂੰ ਪਤੀ ਹੈ ਕਿ ਨਾ ਮੈਂ ਸਦੇਹਾਂ ਦੁਕਾਨ ਖੋਲਣੀ ਹੁੰਦੀ ਐ।
ਖੜ ਜਾ।
ਹੁਣ ਤੂੰ ਤਾਂ ਚਾਹੇ ਸਰਦਾਰ ਬੰਦਾ ਹੈ, ਤੂੰ ਤਾਂ ਜੇ ਬਾਰਾਂ ਵਜੇ ਤੱਕ ਨਾ ਉੱਠੇ।
ਆ ਕੋਈ ਚੱਕਰ ਨਹੀਂ ਬੇਲੇ ਰਾਮ, ਤੂੰ ਜਾ, ਇਹਨੂੰ ਮੈਂ ਆਪੇ ਸਾਂਭੂ ਇਹਨੂੰ।
ਹਾਂ ਹਾਂ, ਹੁਣ ਗੱਲ ਸੁਣ, ਰਾਤ ਕਟਾਉਣ ਦੀ ਸਾਰੀ ਜ਼ਿੰਮੇਵਾਰੀ ਇਹਦੀ ਤੇਰੀ ਹੈ, ਠੀਕ ਹੈ?
ਮਾਂ ਮੇਰੀ ਜ਼ਿੰਮੇਵਾਰੀ ਆ, ਦੇਖ ਥੱਲੇ ਪੈਰ ਲਾ ਕੇ ਤਾਂ ਗਈ ਹੈ, ਕੋਈ ਚੱਕਰ ਹੀ ਨਹੀਂ।
ਠੀਕ ਹੈ, ਠੀਕ ਹੈ ਨਛੱਤਰਾ, ਮਾਣ ਹੈ ਮੈਨੂੰ ਤੇਰੇ ਤੇ ਪੂਰਾ।
ਹਾਂ, ਚੰਗਾ ਚੰਗਾ, ਆ ਜਾ ਓਏ, ਆ ਜਾ, ਆ ਜਾ।
ਠੀਕ ਹੈ, ਚੰਗਾ, ਫਿਰ ਮੈਂ ਤਾਂ ਚੱਲਦਾ।
ਕਿਹੜਾ ਪਿੰਡ ਆ ਤੇਰਾ? ਹਾਂ, ਦੁੱਗਾ।
ਮੇਰਾ ਪਿੰਡ ਦੁੱਗਾ ਜੀ।
ਲਾ ਮੰਜੀ ਢਾ ਚੱਕ, ਚੱਲ। ਉਹ ਸੁਣਦੀ ਆ। ਓਏ ਤੂੰ ਤਾਂ ਇਸੇ ਨੇ ਆ ਜਾਣਾ, ਦੂਜਾ ਕਰੋੜਾ ਹੀ ਰਹਿਣਾ ਪਤੰਦਰਾ। ਹਾਂ, ਆ ਓਏ ਡਿਗਾ ਪੜਦਾ ਬਾਇਆ, ਮੈਂ ਇਧਰ ਇੰਤਜ਼ਾਮ ਕਰਾਂ।
ਉਹ ਤਾਂ ਆਪਦੇ ਆਪਣੇ ਪੇ ਜੀ।
ਗੱਲ ਸੁਣ ਲੈ। ਹੈਲੋ,
ਹਾਂ, ਕੀ ਹੋ ਗਿਆ?
ਐਂ ਕਰ, ਆ ਦੇਖ ਬੰਦਾ ਬਿੱਲੇ ਰਾਮ ਛੱਡ ਗਿਆ ਬੰਦੇ ਨੂੰ ਆਪਣੇ ਨੂੰ। ਇਹਦੀ ਫੁੱਲ ਸੇਵਾ ਕਰਨੀ ਆਪਾਂ ਫੁੱਲ।
ਬੇ ਜਵਾਕ ਕਿੱਥੋਂ ਲਿਆਇਆ ਤੂੰ?
ਆ ਜਵਾਕ ਨਹੀਂ ਹੈਗੇ, ਇਹਦਾ ਚਾਲੀ ਸਾਲ ਆ, ਮੈਂ ਵੱਡਾ ਸੀ, ਇਹ ਛੋਟਾ, ਮੇਰੇ ਜਿੰਨੀ ਉਮਰ ਹੈ ਇਹਦੀ।
ਹਾਏ, ਆ ਗਿੱਠ ਜਿਹਾ ਚਾਲੀ ਸਾਲ ਦਾ ਹੈ।
ਤੈਨੂੰ ਇਹ ਲੱਗਦਾ, ਤੈਨੂੰ ਐ ਕਰ, ਆਪਣਾ ਗੰਡਾਸਾ ਇਹਨੂੰ ਖਬਰ ਤਿਆਰ ਕਰ, ਵੱਢਣਾ।
ਮੈਂ ਕੀ ਬੋਲੀ ਐ ਮੈਂ ਲਾਵੇ ਤੂੰ।
ਆ ਤੂੰ ਰੋਟੀ ਬਣਾਵਾ ਵੱਢ ਤੈਨੂੰ ਕਹਿਦਾ।